ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਨਗ ਆ ਜੀ, ਜਿਨ੍ਹਾਂ 'ਚ ਤੋਕੜ ਵੀ ਆ, ਸੂਏ ਸਵਾਏ ਵੀ ਆ, ਗੱਭਣ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਕੋਈ ਵੀ ਨਗ ਫਿੱਟ ਬੈਠੂਗਾ, ਪਸੰਦ ਆਊਗਾ। ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਤਾਰ ਆ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
83600 ਪੂਰਾ ਜੀ, 80929।
ਠੀਕ ਆ, ਅੱਜ ਆਪਣੇ ਕੋਲ ਹੈਗੇ 6 ਨਗ ਜੀ।
6 ਨਗ ਆ, ਹਾਂਜੀ। ਤਿੰਨ ਤਾਜੇ ਸੂਏ ਸਵਾਏ ਆ ਜੀ, ਦੋ ਤੋਕੜਾਂ, ਇੱਕ ਗੱਭਣ ਤਿਆਰ ਆ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ, ਕਿੱਧਰੋਂ ਕਰਕੇ ਬਾਈ ਸ਼ੁਰੂ?
ਇਧਰੋਂ ਆ ਜਾਓ ਤਾਜ਼ੀਆਂ ਵਾਲੇ ਪਾਸੇ ਜੀ।
ਤਾਜ਼ੀ ਵਾਲੇ ਪਾਸੋਂ ਹੀ ਆ ਜਾਂਦੇ, ਸਹੀ ਗੱਲ ਹੈ ਜੀ। ਡੱਬੀ ਵੈੜ ਜੀ, ਸੂਆ ਕਿੰਨਵਾਂ ਜੀ ਇਹਦਾ?
ਤੇ ਮਾਲਕਾਂ ਨੇ ਤਾਂ ਦੂਜਾ ਦੱਸਿਆ ਜੀ, ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ ਜੀ। ਦੁੱਧ ਜਿਹੜਾ ਇਹਦੇ ਥੱਲੇ ਆਪਾਂ ਨੈਟ ਚੋਨੇ ਆ 18 ਲੀਟਰ ਤਿਆਰ ਆ ਜੀ। 16 ਲੀਟਰ ਆਪਾਂ ਕਹਿ ਕੇ ਦਵਾਂਗੇ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਈ ਅੱਜ 16-17 ਦਿਨ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਹੀ ਹੈ ਜੀ।
ਤੋਰ ਕੇ ਦਿਖਾ ਦੀ ਵੀਰੇ। ਦੁੱਧ ਬਾਈ ਦੱਸਦਾ ਕਿ 18 ਲੀਟਰ ਆ, ਤੁਸੀਂ 16 ਮੰਨ ਕੇ ਆ ਜਾਓ। 16 ਕਿਲੋ ਦੀ ਤੁਸੀਂ ਆਪਦੀ ਲੀਟਰਾਂ ਦੀ ਚਵਾਈ ਕਰ ਸਕਦੇ ਹੋ। ਦੋ ਟਾਈਮ ਕਰ ਲਿਓ, ਚਾਰ ਕਰ ਲਿਓ ਤੇ ਚਾਹੇ 6 ਕਰ ਲਿਓ। ਥਣਾਂ ਦੀ ਬਿਲਕੁਲ ਓਕੇ ਆ ਜੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ।
ਚਵਾਈ ਚੂਈ ਨੂੰ ਬਹੁਤ ਠੰਡੀ ਹੈ ਗਾਂ ਜੀ।
ਠੀਕ ਆ ਬਾਈ, ਰੰਗ ਪ੍ਰਿੰਟ ਸੋਹਣਾ ਹੈ ਨਾ।
ਬਸ ਮੈਂ ਥੋੜੀ ਜਿਹੀ ਸੰਭਾਈ ਵੱਲੋਂ ਮੈਂ ਚਾਰ ਦਿਨ ਸਾਂਭ ਗਈ ਤਾਂ।
ਸਾਂਭ ਵਾਲੇ ਪੱਖ ਤੋਂ ਆ, ਨੌ ਨੂੰ ਵੀ ਵੀਰੇ ਬਣਾਉਣ ਵਾਲੇ ਆ ਥੋੜੇ ਜਿਹੇ, ਤੇ ਸੇਵਾ ਹੈ ਨਹੀਂ ਸੀ ਜਿਹੜੇ ਮਾਲਕਾਂ ਦੇ ਘਰੋਂ ਆਈ ਆ।
ਹਾਂਜੀ ਹਾਂਜੀ,
ਦੁੱਧ ਵੱਧ ਵੀ ਦੇ ਸਕਦੀ ਸੀ, ਜਿੰਨਾ ਕੁ ਤਿਆਰ ਆ ਉਹ ਬਾਈ ਨੇ ਦੱਸਤਾ, ਉਹ ਆਪਦਾ ਵੀਰੇ ਚਾਹੇ ਚੋ ਕੇ ਲੈ ਜਾਓ ਤੇ ਬੱਚਾ ਮਗਰ ਇਹਦੇ ਮੇਲ ਕਾਫ ਆ ਜਾਂਦਾ। ਤੇ ਬਾਈ ਆਪਾਂ ਆਫਰ ਵਾਲੀ ਡਿਮਾਂਡ ਹੀ ਕਰਨੀ ਆ ਅੱਜ ਜਿਹੜੇ ਲੈਣੇ ਆ।
ਆਫਰ ਵਾਲੀ ਜੀ।
ਹਾਂਜੀ।
ਇਹਦਾ ਮੁੱਲ 47,000 ਆ ਜੀ, 45,000 ਦੀ ਦੇ ਦਿਆਂਗੇ।
ਹਾਂਜੀ, ਮੁੱਲ 47 ਆ, 45,000 ਦੀ ਦੇ ਦਾਂਗੇ।
45 ਦੀ, ਹਾਂਜੀ।
ਠੀਕ ਆ ਬਾਈ, ਬਸ ਫਿਕਸ ਹੀ ਹੋਣਗੇ ਆਪਣੇ ਮੁੱਲ।
ਹਾਂ, ਫਿਕਸ ਫਿਕਸ ਜੀ।
ਠੀਕ ਆ। 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਕੱਲ ਦੀ ਸੂਈ ਹੈ ਜੀ, ਕੱਲ ਦੁਪਹਿਰ ਦੀ।
ਬੱਚਾ ਕੀ ਦਿੱਤਾ ਜੀ?
ਬੱਚਾ ਇਹਦਾ ਵੀ ਵੱਛਾ ਹੀ ਹੈ ਜੀ।
ਜੇਰ ਕੰਪਲੀਟ ਆ ਜੀ?
ਜੇਰ ਦੀ ਵੀਡੀਓ ਮਿਲ ਜੂ, ਕੰਪਲੀਟ ਹੈ ਜੀ।
ਠੀਕ ਆ। ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਬੌਲਾ ਹੁਣ ਇਹਦੇ ਥੱਲੇ ਬਰਾੜ ਸਾਹਿਬ ਨੈਟ ਤਿਆਰ ਆ ਜਿਹੜਾ 12 ਤੋਂ 13 ਲੀਟਰ ਹੈ ਜੀ।
ਠੀਕ ਆ, ਦੁੱਧ ਪਿਆਊ ਮੱਝਾਂ ਵਰਗਾ, ਵੱਡੀ ਆ ਵੈੜ ਹਨਾ।
ਦੁੱਧ ਵੈੜ ਨੇ ਪਲੂਣ ਨੇ ਕੱਢਿਆ ਜੀ 18 ਲੀਟਰ। ਵੱਡੀ ਆ, ਵਜਨ ਵਾਲੀ ਆ। ਉਹ ਗਾਂ ਆਪਣੀ ਸੇਵਾ ਤੇ ਵੀ ਹੋ ਜਾਂਦਾ ਜੀ। ਕਿਉਂ ਜਿੰਨੀ ਕਾ ਜੇ ਵਿਚਾਰੀ ਹਜੇ ਤਾਂ ਸੂਈ ਆ, ਕਿਉਂ ਹਜੇ 5-10 ਦਿਨ ਤਾਂ ਦੁੱਧ ਤੇ ਪਤਾ ਹੀ ਨਹੀਂ ਲੱਗਦਾ ਪਸ਼ੂ ਦਾ ਜੀ।
ਇਹ ਤਾਂ ਗੱਲ ਹੈਗੀ ਆ। 15 ਦਿਨਾਂ ਤੇ ਜਾ ਕੇ ਦੁੱਧ ਤੇ ਆਉਂਦਾ ਬਾਈ ਪਸ਼ੂ।
ਹਾਂਜੀ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਫੋੜ ਛਾਂਗੇ ਤੇ ਭੂਰਾ ਵੀ ਨਹੀਂ। ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ।
ਚਵਾਈ ਚੂਈ ਬਹੁਤ ਠੰਡੀ ਆ ਵੈੜ ਦੀ।
ਠੀਕ ਆ, 12 ਕਿਲੋ ਬੌਲੀ ਆਪਦੀ ਕੋਈ ਵੀ ਵੀਰ ਜੋਖ ਕੇ ਲੈ ਜੇ ਮੁੜ ਲਈ ਵੀਰੇ।
ਥੋੜਾ ਜਿਹਾ ਕ੍ਰੋਸ ਚ ਆ ਗਈ ਨਾ, ਜੋਕ ਕੇ ਲੈ ਜੇ ਭਾਵੇਂ ਚਾਰ ਡੰਗ।
ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਜੇਰ ਦੀ ਵੀਡੀਓ ਲੈ ਲਿਓ, ਪ੍ਰੋਪਰ ਤੁਹਾਨੂੰ ਮਿਲੂਗੀ। ਬਾਕੀ ਪਸ਼ੂ ਵੈਸੇ ਹੀ ਦੱਸ ਦਿੰਦਾ ਬਈ ਜਿਹਦੇ ਨਹੀਂ ਪਈ ਹੁੰਦੀ ਨਾ, ਉਹ ਪਸ਼ੂ ਵੈਸੇ ਡਾਊਨ ਪੈ ਜਾਂਦਾਗਾ। ਇਹਨੂੰ ਕੋਈ ਵਾਹ ਵਾਸਤਾ ਨਹੀਂ, ਜੇਰ ਬਿਲਕੁਲ ਕੰਪਲੀਟ ਆ ਬਾਈ ਦੇ ਦੱਸਣ ਮੁਤਾਬਕ। ਮੋਟਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਪੋੜਸ਼ਾਂ ਕਿਤੇ ਭੋਰਾ ਵੀ ਨਹੀਂ, ਰੰਗ ਕੁਆਲਿਟੀ ਪੂਰੀ ਆ। ਜਾਇਜ਼ ਕਰਨੀ ਬਈ ਇਹਦੀ ਵੀ ਡਿਮਾਂਡ ਜਿਹੜੇ ਲੈਣੀ ਆ।
ਇਹਦਾ ਬਰਾੜ ਸਾਹਿਬ ਮੁੱਲ ਕੋਈ 67 ਕਰਾ ਲੇ, ਕੋਈ 70 ਕਰਾ ਲੇ। ਇਹਦਾ 65 ਚੋਂ 100 ਰੁਪਿਆ ਛੋੜ ਕਰਾਂਗੇ।
ਇਹਦੀ?
ਹਾਂਜੀ।
65,000 ਚੋਂ 100 ਰੁਪਿਆ ਛੋੜ।
65,000।
ਜੋੜਾ ਲੈ ਜੇ ਬਾਈ ਕੋਈ?
ਜੋੜਾ ਲੈ ਗਿਆ, ਜੋੜੇ ਚ ਮਾਣ ਤਾਨ ਖੁੱਲ੍ਹਾ ਹੋ ਜਾਊਗਾ ਜੀ।
ਕਿਉਂਕਿ ਬਾਈ ਮੁੱਲ ਬਹੁਤ ਵੱਧ ਗਿਆ ਹੈ ਨਾ ਵਹਿੜਾਂ ਦੇ, ਆਪਾਂ ਤਾਂ ਲੈਣ ਦੇਣ ਹੀ ਕਰਨੇ ਜਮਾ।
ਆਪਾਂ ਤਾਂ ਹੀ ਜੈਸ ਨੂੰ ਅਜੇ ਹੋਰ ਕਿਸੇ ਦੇ ਚੰਗੇ ਖਿਲਾੜੀ ਦੇ ਘਰੇ ਹੁੰਦੀ 75,000 ਦੀ ਵਹਿੜ ਦੇਣੀ ਸੀ ਅਗਲੇ ਨੇ।
ਮਗਰੋਂ ਬਾਈ ਤੇਜ਼ ਹੋ ਗਿਆ ਮਾਲ, ਕਿਉਂਕਿ ਵੀਰੇ ਮਾਲ ਹੈ ਹੀ ਨਹੀਂ।
ਹੈ ਹੀ ਨਹੀਂ, ਮਾਲ ਮਿਲਦਾ ਹੀ ਨਹੀਂਗਾ ਜੀ।
ਤੇ 3 ਨੰਬਰ ਬਾਈ ਕਾਲੀ ਵੈੜ, ਇਹਦਾ ਸੂਆ ਬੱਚਾ ਕੀ ਦਿੱਤਾ?
ਇਹ ਤਾਜੀ ਸੂਈ ਹੈ ਜੀ, ਸੁਬਾ ਹੀ। ਬੱਚਾ ਇਹਦਾ ਵੀ ਵੱਛਾ ਹੀ ਹੈ ਜੀ।
ਜੇਰ ਕੰਪਲੀਟ ਹੈ ਜੀ?
ਜੇਰ ਇਹਦੀ ਆ ਪਈ ਆ ਜੀ, ਆਵੇ।
ਠੀਕ ਆ ਵੀਰੇ। ਤੇ ਕਿੰਨਾ ਕੁ ਕੱਢਿਆ ਬੌਲਾ ਇਹਦਾ ਬਾਈ?
ਬੌਲਾ ਇਹਦਾ ਬਰਾੜ ਸਾਹਿਬ ਕੱਢਿਆ 4 ਕੁ ਲੀਟਰ, ਐਵੇਂ ਝੂਠ ਜਾਂ ਆਪਾਂ ਨੂੰ ਨਹੀਂ ਮਾਰਨਾ ਆਉਂਦਾ, ਸਾਰੀ ਖਾਲੀ ਨਹੀਂ ਕੀਤੀ। ਉਹ ਪਹਿਲੀ ਚਵਾਈ ਆ, ਚਵਾਈ ਚੂਈ ਨੂੰ ਵੈੜ ਠੰਡੀ ਹੈ।
ਠੀਕ ਆ। ਉਹ ਪਹਿਲੀ ਚਵਾਈ ਚ ਤਾਂ ਫਿਰ ਇੰਨਾ ਕੁ ਕੱਢਿਆ ਜਾਂਦਾ ਹੁੰਦਾ, ਜੇ ਆਪਾਂ ਬਾਹਲਾ ਕੱਢ ਦਾਂਗੇ ਬਾਅਦ ਚ
ਤਾਂ ਪਸ਼ੂ ਸੂਆ ਮੰਨ ਜਾਂਦਾ ਮੁੜ ਕੇ।
ਕਿਉਂਕਿ ਦੁੱਧ ਦਾ ਹੀ ਹੁੰਦਾ, ਇੱਕਦਮ ਖਾਲੀ ਕਰ ਜੇ ਨਾ ਫਿਰ ਪਸ਼ੂ ਕੇਰਾਂ ਡਾਊਨ ਵੱਜ ਜਾਂਦਾ। 3-4 ਕਿਲੋ ਹੀ ਅਗਲਾ ਕੱਢਦਾ ਗਾ, ਕਹਿਣ ਨੂੰ ਐਵੇਂ ਕਹਿ ਦੇ ਕਿ ਬਈ 7 ਕੱਢਿਆ, 8 ਕੱਢਿਆ, ਉਹਦਾ ਨਹੀਂ ਕੋਈ ਹੁੰਦਾ ਫਾਇਦਾ। 4 ਕਿਲੋ ਲਗਭਗ ਕੱਢਿਆ, ਜੇਰ ਕੰਪਲੀਟ ਆ। ਇਹ ਵੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਹਨਾ?
ਥੋੜੀ ਸੰਭਾਈ ਵੱਲੋਂ ਹੀ ਹੈ। ਹਾਂਜੀ।
ਸੰਭਾਈ ਹੈ ਨਹੀਂ ਸੀ ਜਿਹੜੇ ਘਰੋਂ ਆਈ ਆ। ਬੇਲ ਹਾਈਟ ਪੂਰੀ ਚੰਗੀ ਆ, ਮਾੜਾ ਜਿਹਾ ਪਸ਼ੂ ਸੰਭਿਆ ਹੁੰਦਾ ਤਾਂ ਧੰਨ ਧੰਨ ਹੋ ਜਾਣੀ ਸੀਗੀ। ਚਲੋ ਬਾਕੀ ਅੱਗੇ ਸੇ ਤੁਹਾਡੀ ਸੇਵਾ ਦੇ ਸਿਰ ਤੇ ਆ, ਕਿੰਨਾ ਕੁ ਦੁੱਧ ਇਹਦੇ ਥੱਲੋਂ ਚੋ ਸਕਦੇ ਆ। ਥਣਾਂ ਦੀ ਫੁੱਲ ਗਾਰੰਟੀ ਆ ਬਾਈ?
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਜੀ। ਇਹਦਾ ਮਾਲਕਾਂ ਨੇ ਪਿਛਲੇ ਸੂਏ ਦਾ ਦੱਸਿਆ ਜੀ 18 ਲੀਟਰ ਦੁੱਧ ਚੋਇਆ ਵਾ।
ਦਿੱਤਾ ਹੋਊਗਾ ਕੋਈ।
ਆਪਾਂ 16-17 ਮੰਨ ਕੇ ਲਈ ਆ, ਵੀਰ ਭਰਾ ਦੀ ਸਮਝ ਨਾਲ 16-17 ਨਾਰਮਲ ਆ ਜੀ। ਤਾਂ ਇਹ ਤਾਂ ਸੰਭਾਈ ਹੋਣੀ ਆ ਵੈੜ ਦੀ, ਫੇਰ ਦੱਖ ਦੇਣੀ ਆ।
ਫੇਰ ਦੱਖ ਦੇਣੀ ਆ। ਜਾਇਜ਼ ਡਿਮਾਂਡ ਇਹਦੀ?
ਇਹਦਾ ਮੁੱਲ 57,000 ਆ ਬਰਾੜ ਸਾਹਿਬ। ਇਹ ਵੈੜ ਦੇਵਾਂ 53,000 ਦੀ ਜਮਾ ਜੈਸ
ਠੀਕ ਆ, ਯੈਸ ਨੋ ਜੀ। ਠੀਕ ਆ ਬਾਈ। ਤੇ 4 ਨੰਬਰ ਆ ਗਈ ਵੀਰੇ ਡੱਬੀ ਵੈੜ ਆ।
ਇਹ ਗੱਭਣ ਆ ਜੀ।
ਇਹ ਗੱਭਣ ਆ, ਕਿੰਨਾ ਕੁ
ਦੂਜੇ ਸੂਏ ਨੂੰ ਇਹ ਲਊਗੀ 5 ਤੋਂ 4 ਦਿਨ ਬਸ।
ਹਜੇ ਲੈ ਜੂਗੀ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਵੀ 5 ਤੋਂ 4 ਦਿਨ ਬਾਈ ਦੱਸਦਾ ਕਿ ਲੈ ਜੂਗੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਰੰਗ ਪ੍ਰਿੰਟ ਸੋਹਣਾ ਹਨਾ, ਮੁੱਠੀ ਵਾਲਾ ਥਣ ਆ, ਨਿੱਗਰ ਨਰੋਈ ਚੰਗੀ ਆ। ਦਿਨ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਵਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਚੰਗੀ ਆ ਹਨਾ, ਰੰਗ ਪ੍ਰਿੰਟ ਵੀ ਬਾਈ ਸੋਹਣਾ ਆ।
ਬਹੁਤ ਸੋਹਣਾ ਜੀ। ਬਾਕੀ ਵੈੜ ਦਾ ਦੁੱਧ ਬਹੁਤ ਕੱਢਿਆ ਬਰਾੜ ਸਾਹਿਬ।
ਅੱਛਾ।
19 ਲੀਟਰ ਮਾਲਕ ਕਹਿੰਦੇ ਚੋਇਆ ਵਾ ਦੁੱਧ ਦਾ।
ਇਹਦਾ?
ਹਾਂਜੀ।
19 ਲੀਟਰ।
19 ਲੀਟਰ।
ਠੀਕ ਆ ਵੀਰੇ।
ਆਪਾਂ 17 ਕੁ ਲੀਟਰ ਮੰਨ ਕੇ ਲਈ ਐ, ਇੰਨਾ ਕੁ ਨਾਰਮਲ ਦੁੱਧ ਪਿਆਊਗੀ ਇਹ।
ਠੀਕ ਆ।
4 ਨੰਬਰ ਨਗ, ਜਾਇਜ਼ ਡਿਮਾਂਡ ਇਹਦੀ ਫਿਰ ਗੱਬਣ ਗੱਬਣ ਦੀ।
ਇਹਦੀ ਗੱਬਣ ਗੱਬਣ ਦੀ ਡਿਮਾਂਡ ਆ ਜੀ। ਮੁੱਲ ਕੋਈ 50 ਕਰਾ ਲੇ, 52 ਕਰਾ ਲੇ। ਇਹ 45,000 ਦੀ ਜੈਸ ਨੂੰ ਹੈ ਜੀ ਜਮਾ।
ਇਹ 45,000 ਦੀ ਦੇ ਦਾਂਗੇ।
ਹਾਂਜੀ। ਹਾਂਜੀ।
ਠੀਕ ਆ, ਚਾਰ ਨਗ ਹੋ ਗਏ ਹਨਾ? ਤੇ 5 ਨੰਬਰ ਨਗ ਆ ਗਿਆ ਬਾਈ।
ਚਾਰ ਹੋ ਗਏ ਜੀ। ਇਹ ਸੂਈ ਨੂੰ ਹੋ ਗਏ ਜੀ ਡੇਢ ਮਹੀਨਾ ਇਹਨੂੰ।
ਇਹਨੂੰ?
ਹਾਂ, ਡੇਢ ਹੋ ਗਿਆ, ਉਹ ਦੋ ਹੋ ਗਿਆ, ਉਹ ਮਾਲਕਾਂ ਦਾ ਦੱਸਣਾ ਦੋ।
ਤੋਕੜ ਮੰਨ ਕੇ ਆ ਜੇ।
ਹਾਂ, ਤੋਕੜ ਮੰਨ ਕੇ ਜੀ।
ਠੀਕ ਆ।
ਇਹਦੇ ਥੱਲੇ ਦੁੱਧ ਬਰਾੜ ਸਾਹਿਬ ਹੈਗਾ 9 ਲੀਟਰ, 8 ਲੀਟਰ ਖੁੱਲਾ ਮੰਨ ਕੇ ਆ ਜੇ ਅਗਲਾ।
ਠੀਕ ਆ।
ਇਹਦਾ ਭਾਅ ਵੀ ਆਪਾਂ ਓਡਾ ਕੀ ਕਰਨਾ।
ਥਣਾਂ ਦਾ ਵਾਧਾ ਘਾਟਾ ਭੂਰ ਚੱਕਰ।
ਹਾਂ, ਮਾੜਾ ਜਿਹਾ ਸਾਈਡ ਰੱਖਦੀ ਹੈ ਜੀ। ਉਹ ਭਾਅ ਵੀ ਉਹੋ ਜਿਹਾ ਹੀ ਹੋਣਾ ਇਹਦਾ।
ਠੀਕ ਆ, ਥੋੜੀ ਜਿਹੀ ਹੈਗੀ 19 21 ਦੀ ਹਨਾ?
ਹਾਂਜੀ ਹਾਂਜੀ, 19 21 ਹੈਗੀ ਆ।
ਖਾਣਾ ਦੁੱਧ ਵੀ ਵਧੂ ਘਟੂ ਮਾੜਾ ਮੋਟਾ?
ਹਾਂ, ਥੋੜਾ ਜਿਹਾ ਫਰਕ ਹੈਗਾ ਜੀ।
ਫਰਕ ਹੈਗਾ, ਕਿਉਂਕਿ ਆ ਕੋਈ ਚੱਲ ਕੇ ਆ ਜੇ ਠੰਡ ਚ ਬਾਅਦ ਚ ਆਪਾਂ ਕੁਝ ਹੋਰ ਕਹਿ ਦਿੰਦੇ ਹਨਾ।
ਹੈਗਾ, ਹਾਂ। ਨਹੀਂ ਨਹੀਂ, ਉਹ ਮੁੜ ਕੇ ਆਪਾਂ ਉਹ ਜਿਹਾ ਕੰਮ ਹੀ ਨਹੀਂ ਕਰਕੇ ਰਾਜੀ ਆਪ ਹੀ।
ਫਾਇਦਾ ਹੀ ਨਹੀਂ ਕੋਈ। ਤੋਰ ਦੀ ਪਹਿਲਾਂ ਇਹਨੂੰ, ਫੇਰ ਆਪਾਂ ਕਰਦੇ ਦਾ। ਵੱਛੀਆਂ ਨਾਲੋਂ ਵੀ ਸਸਤੀ ਦੇ ਦਾਂਗੇ।
ਮੈਂ ਨਾ ਵੱਛੀਆਂ ਨਾਲੋਂ ਵੀ ਸਸਤੀ ਜੀ।
ਵੱਛੀ ਸਾਂਭਾਂਗੇ, ਉਹਨੂੰ ਸਾਲ ਸਾਂਭਣਾ ਪੈਣਾ, ਫੇਰ ਜਾ ਕੇ ਕਿਸੇ ਪਾਸੇ ਲੱਗੂਗੀ। ਇਹਨੇ ਆਪਦਾ ਖਰਚਾ ਕੱਢੀ ਜਾਣਾ, ਜਾਂ ਕਿਸੇ ਵੀਰ ਦਾ ਬਜਟ ਥੋੜਾ ਹੁੰਦਾ ਹਨਾ।
ਹਾਂਜੀ।
ਦੁੱਧ ਪੀਣ ਨੂੰ ਨਗ ਲੈਣਾ ਮਾੜਾ ਵੀ ਨਹੀਂ, ਕਿਉਂਕਿ ਘਰ ਦਾ ਦੁੱਧ ਬਈ ਘਰ ਦਾ ਹੀ ਹੁੰਦਾ, ਭਲਾ ਥੋੜਾ ਹੀ ਹੋਵੇ। ਤੇ ਕਈ ਵਾਰ ਅਗਲਾ ਹੁੰਦਾ ਯਾਰ ਮੁੱਲ ਦੇ ਦੁੱਧ ਨਾਲੋਂ ਇੱਕ ਅੱਧਾ ਨਗ ਰੱਖ ਲਓ ਥੋੜੇ ਪੈਸਿਆਂ ਵਾਲਾ, ਚੱਲ ਆਪਦਾ ਖਰਚਾ ਕੱਢੀ ਜਾਊਗਾ।
ਇਹਦਾ ਹੋਰ ਵੀ ਆ ਜੀ, ਇਹਦਾ ਸਵਾ ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਅੱਛਾ।
ਗਾਂ ਆਪਾਂ ਫੰਡਰ ਮੰਨ ਕੇ ਲਈ ਵੀ ਆ। ਗਾਂ ਵੀ ਆਪਾਂ ਫੰਡਰ ਮੰਨ ਕੇ ਗਾਂ ਅਗਲੇ ਦੀ ਕਿਸਮਤ ਆ, ਗੱਭਣ ਨਿਕਲਿਆ ਹੋਵੇ ਜੀ।
ਠੀਕ ਆ।
ਕੋਈ ਇੰਨੀ ਕੁ ਚੈੱਕ ਪਾਸ ਨਹੀਂ ਹੋਣੀ, ਤੁਹਾਨੂੰ ਵੀ ਪਤਾ।
ਇਹ ਤਾਂ ਕਿੱਥੇ ਹੋਣੀ ਬਈ, ਸਹੀ ਗੱਲ ਹੈ। ਜਾਇਜ਼ ਡਿਮਾਂਡ ਇਹਦੀ?
ਇਹਦਾ ਮੁੱਲ 17,000 ਆ ਬਰਾੜ ਸਾਹਿਬ। ਇਹ 14,000 ਦੀ ਵੈੜ ਦੇ ਦਿਆਂਗੇ।
ਚੱਕ ਲੋ, ਚੱਕ ਲੋ ਹੀ ਹੋ ਜਾ।
ਚੱਕ ਲੋ, ਚੱਕ ਲੋ ਹੀ ਕਰਾਂਗੇ।
14 ਚ ਫਿਰ ਹੁਣ ਨਿਬੜਨਾ ਨਹੀਂ ਕੁਛ, ਬਾਅਦ ਚ ਅਗਲਾ ਕਵੇ।
ਨਹੀਂ ਨਹੀਂ, 14 ਚੋਂ ਘੱਟ ਵੱਧ ਨਹੀਂ ਹੋਣਾ।
ਹਾਂ, ਘੱਟ ਵੱਧ ਨਹੀਂ ਹੋਣਾ ਹੈਗਾ।
ਹਾਂ, ਵੀ ਉਹ ਚੋਂ 100 ਰੁਪਿਆ ਛੋੜ ਹੀ ਕਰਾਂਗੇ।
ਇਹ ਅਗਲਾ ਕਹੂ 12 ਦੀ ਮਿਲ ਜੂ, 11 ਦੀ ਮਿਲ ਜੂ।
ਹਾਂ, ਉਹ ਨਹੀਂ ਹੋਣਾ ਇਹ ਕੰਮ।
ਠੀਕ ਆ। ਤੇ ਐਂਡ ਤੇ ਨਗ ਨੰਬਰ ਆ ਗਿਆ 6 ਬਾਈ।
ਹਾਂ, ਇਹ 6 ਨੰਬਰ ਆ ਗਿਆ ਜੀ। ਇਹ ਆ ਗਈ ਗੈਰ।
ਤੋਕੜਾ ਏ। ਠੀਕ ਆ। ਇਹ ਤੋਂ ਡਰਦੇ ਹੁੰਦੇ ਆ, ਠੰਡੀ ਆ ਬਾਈ ਪੂਰੀ ਫੁੱਲ।
ਨਾ ਨਾ, ਠੰਡੀ ਆ, ਠੰਡੀ ਜੀ ਪੂਰੀ, ਜਿਵੇਂ ਮਰਜੀ, ਨਹੀਂ ਤਾਂ ਇਹ ਹੱਥ ਨਹੀਂ ਰੱਖਣ ਦਿੰਦੀਆਂ ਪਿੰਡੇ ਤੇ।
ਹਾਂ, ਇਹ ਤਾਂ ਹਾਈਟ ਦੀ ਵੀਰੇ ਛੋਟੀ ਮੰਨ ਕੇ ਆਵੇ ਅਗਲਾ।
ਹਾਂ, ਛੋਟੀ ਮੰਨ ਕੇ ਆਵੇ। ਇਹਦੇ ਥੱਲੇ ਵੀ ਬਰਾੜ ਸਾਹਿਬ ਦੁੱਧ 8 ਲੀਟਰ ਆਪਾਂ 7 ਕਹਿ ਕੇ ਦੇਵਾਂਗੇ।
7 ਦੀ ਗਾਰੰਟੀ ਹੈ।
7 ਦੀ ਗਾਰੰਟੀ ਆ ਜੀ, ਭਾਵੇਂ ਦੋ ਡੰਗ ਚੋਲੇ ਅਗਲਾ, ਭਾਵੇਂ ਤਿੰਨ ਡੰਗ ਚੋਲੇ।
ਠੀਕ ਆ। ਤੋਰ ਦੀ ਵੀਰੇ। ਹੋਊ ਵੀ ਮੱਝਾਂ ਵਰਗਾ ਚਿੱਟਾ,
ਮੈਂ ਨਾ ਜੀ ਫੈੜ 8 ਆਉਂਦੀ ਇਹਦੀ।
ਫੁੱਲ ਹੀ ਆਉਂਦੀ ਉਹ ਫੈਟ, ਮਸ਼ੀਨ ਹੀ ਰੁਕ ਜਾਂਦੀ ਹੋਣੀ ਜਾ ਕੇ।
ਇਹ ਵੀ ਆਫਰ ਜੀ ਆ ਜੀ। ਇਹਦੇ ਵੀ ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ। ਗਾਂ ਗੱਭਣ ਹੋਊਗੀ, ਇੰਨਾ ਮੈਨੂੰ ਪਤਾ ਹੈ।
ਅੱਛਾ, ਠੀਕ ਆ।
ਗਾਂ ਉਹ ਵੀ ਗੱਭਣ ਹੋਊਗੀ, ਪਰ ਆਪਾਂ ਗਾਰੰਟੀ ਨਹੀਂ ਲੈਂਦੇ ਇਹਨਾਂ ਦੀ।
ਠੀਕ ਆ। ਥਣਾਂ ਦੀ ਬਿਲਕੁਲ ਓਕੇ ਆ।
ਥਣਾਂ ਦੀ ਬਿਲਕੁਲ ਓਕੇ ਜੀ।
ਬਾਕੀ ਥਣ ਤੁਹਾਨੂੰ ਮੈਂ ਚੈੱਕ ਵੀ ਕਰਾ ਦਿੰਦਾ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ। ਇਹਦਾ ਜਾਇਜ਼ ਭਾਅ ਛੋਟਾ ਜਿਹਾ ਹੀ, ਨਿੱਕਾ ਜਿਹਾ ਹੀ ਰੱਖ ਦੇ,
ਇਹਦਾ ਨਿੱਕਾ ਜਿਹਾ ਰੱਖ ਦਈਏ ਜੀ। ਇਹਦਾ ਮੁੱਲ 9000 ਹੈ, 7000 ਦੀ।
ਤੇ 7000 ਦੀ ਦੇ ਦਾਂਗੇ।
ਹਾਂਜੀ, ਇਹ ਸੇਵਾ ਹੀ ਆ।
ਇਹਦਾ ਸੇਵਾ ਹੀ ਆ ਹੈ।
ਇਹ ਦੁੱਧ ਵੀ 6-7 ਕਿਲੋ ਆ ਜਾਣਾ ਜੀ, ਤੇ ਮੁੱਲ ਵੀ 7000 ਹੀ ਲੈਣਾ ਇਹਦਾ ਆਪਾਂ।
ਠੀਕ ਆ। ਠੀਕ ਆ।
ਬਾਕੀ ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾਂ। ਜੇ ਕੋਈ ਇਕੱਠੇ ਨਗ ਲੈ ਜੂ ਬਾਈ?
ਇਕੱਠਿਆਂ 'ਚ ਮਾਣ ਤਾਨ ਹੋ ਜਾਊਗਾ ਜੀ। ਇਕੱਠਿਆਂ 'ਚ ਆਏ ਆ ਜਿਹੜੇ ਆਪਾਂ ਮੁੱਲ ਕੀਤੇ, ਉਹ 'ਚ ਛੋੜ ਛੱਪਾ ਨਹੀਂ ਹੋਣਾ, 100 ਕਿਲੋਮੀਟਰ ਤਾਈਂ ਡਿਲੀਵਰੀ ਦੇ ਦਿਆਂਗੇ।
ਜੋੜੇ ਜੋੜੇ ਤੇ?
ਜੋੜੇ ਜੋੜੇ ਤੇ ਜੀ।
ਠੀਕ ਆ, ਜੋੜੇ।
ਸਿੰਗਲ ਤੇ ਨਹੀਂ ਹੋਣਾ, ਕੋਈ ਵੀਰ ਭਰਾ ਕਹੇ ਵੀ ਸਿੰਗਲ ਤੇ, ਉਹ ਕੰਮ ਨਹੀਂ ਹੋਣਾ।
ਠੀਕ ਆ, ਫੇਰ ਵੀਰੇ ਲੈਸ ਨਹੀਂ ਹੋਣਾ, ਜਾਂ ਛੋੜ ਲੈ ਲਵੇ ਜਾਂ 100 ਕਿਲੋਮੀਟਰ ਡਿਲੀਵਰੀ ਠੀਕ ਆ ਬਈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਜਾਂ ਡਿਲੀਵਰੀ ਲੈ ਲਵੇ। ਹਾਂਜੀ।
ਧੰਨਵਾਦ।